ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਤੋਕੜ ਆ ਤੇ ਇੱਕ ਗੱਭਣ ਆ ਬਈ, ਕੁਛ ਕੁ ਦਿਨ ਲੈਂਦੀ ਆ, ਤੇ ਇੱਕ ਜਰਸੀ ਆ ਬਈ, ਤਾਜੀ ਸੂਈ ਵੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ?
ਹਾਂਜੀ, ਵਧੀਆ ਬਾਈ ਜੀ।
ਵਧੀਆ ਚੱਲਦਾ ਕੰਮ ਕਾਰ ਜੀ?
ਹਾਂਜੀ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨਾਮ ਸੰਦੀਪ ਸਿੰਘ ਜੀ, ਪਿੰਡ ਸਮਾਧ ਭਾਈ ਹੈ ਜੀ, ਜ਼ਿਲ੍ਹਾ ਮੋਗਾ ਜੀ।
ਤਹਿਸੀਲ ਬਾਈ?
ਤਹਿਸੀਲ ਬਾਘਾ ਪੁਰਾਣਾ ਜੀ।
ਬਾਘਾ ਪੁਰਾਣਾ। ਮੋਬਾਈਲ ਨੰਬਰ ਬੋਲ ਦਿਓ।
97795 95125 ਹੈ ਜੀ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਜਰਸੀ ਦੇ ਦੇ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਆ ਭਰਾ?
ਇਹ ਕੱਲ ਸੂਈ ਹੈ ਜੀ।
ਕੱਲ ਸੂਈ ਆ। ਬੱਚਾ ਕੀ ਦੇਤਾ ਇਹਨੇ?
ਵੱਛੀ ਹੈ ਜੀ ਮਗਰ।
ਵੱਛੀ ਬੜੀ ਚੰਗੀ ਦਿੱਤੀ ਆ।
ਹਾਂਜੀ, ਪੂਰੀ ਟੌਪ ਦੀ ਵੱਛੀ ਹੈ ਜੀ।
ਆ। ਵੱਛੀ ਦੀ ਕੁਆਲਿਟੀ ਦੇਖੋ, ਫੇਸ ਦੇਖੋ ਵੱਛੀ ਦਾ, ਕਿਆ ਬਾਤ ਹੈ।
ਵੱਡੇ ਕੱਦ ਦੀ ਹੈ ਜੀ ਇਹ ਵੀ, ਮਾਂ ਦਾ ਵੀ ਵੱਡਾ ਕੱਦ ਹੈ ਇਹਦਾ ਵੀ।
ਠੀਕ ਆ, ਵੱਡੇ ਕੱਦ ਵਾਲੀ ਆ ਨਾ, ਛੋਟੀ ਨਹੀਂ ਹੈਗੀ ਕੋਈ।
ਹਾਂਜੀ।
ਠੀਕ ਆ ਬਾਈ। ਤੇ ਕਿੰਨਾ ਕੁ ਬੌਲਾ ਫਿਰ ਕੱਢਿਆ?
ਇਹ ਥੱਲੇ ਜੀ 9 ਕਿਲੋ ਚੋਇਆ ਜੀ, ਕੱਲ ਹੀ ਸੂਈ ਆ, ਜੇਰ ਜੂਰ ਪ੍ਰੋਪਰ ਆ, ਜਮਾ ਓਕੇ ਆ ਭਾਈ।
ਠੀਕ ਆ ਬਾਈ।
ਗਾਰੰਟੀ ਹੋਊਗੀ ਥਣਾਂ ਦੀ, ਸਹੀ ਹੋਊਗੀ।
ਚਵਾਈ ਕਿਵੇਂ?
ਚਵਾਈ ਦੀ ਓਕੇ ਹੋਊਗੀ ਜਮਾ ਜੀ।
ਠੰਡੀ ਠੁੰਡੀ ਫੁੱਲ ਆ ਬਾਈ?
ਪੂਰੀ ਠੰਡੀ ਆ ਜੀ, ਕੋਈ ਹੱਥ ਵੀ ਨਾ ਲਾਵੇ।
ਠੰਡੀ ਬਾਈ ਕਹਿੰਦਾ ਫੁੱਲ ਆ, ਚਾਹੇ ਹੱਥ ਵੀ ਨਾ ਲਾਇਓ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ। ਕਹਿੰਦੀ ਕਰਮ ਵਾਲੀ ਕੁਛ ਨਹੀਂ। ਥਣ ਲੇਵਾ ਚੈੱਕ ਕਰ ਲਓ, ਅਡਰ ਦੇਖੋ ਕਮਾਲ ਦਾ, ਬਹੁਤ ਸੋਹਣਾ ਅਡਰ ਤਿਆਰ ਕਰਿਆ।
ਜਮਾ ਸਾਫ਼ ਕਰੀ ਅੱਜ ਸੁਬਾਹ ਜੀ।
ਸੁਬਾਹ ਸਾਫ਼ ਕਰੀ ਜਮਾ।
ਹਾਂਜੀ।
ਤੇ ਟਾਈਮ ਵੀ ਬਾਈ ਕੁਛ ਨਹੀਂ ਹੋਇਆ, ਟਾਈਮ ਜਿਹੜਾ ਵੀਡੀਓ 'ਚ ਵਿਖਾ ਦਿੰਦੇ, 10 ਵੱਜ ਕੇ 53 ਮਿੰਟ ਹੋ ਗਏ, ਉਸ ਹਿਸਾਬ ਨਾਲ ਜੱਜਮੈਂਟ ਲਾ ਲਿਓ। ਖੋਲਿਓ ਬਾਈ, ਤੋਰ ਕੇ ਦਿਖਾਓ।
ਕੋ ਬੱਚੇ।
ਫੈਂਟ ਫੁੱਲ ਆਊ, ਮੱਝਾਂ ਵਰਗਾ ਦੁੱਧ ਹੋਊਗਾ ਬਾਈ, ਤੇ ਜਮਾ ਚਿੱਟਾ ਦੁੱਧ ਹੋਣਾ। ਚਵਾਈ ਬਾਈ ਕਹਿੰਦਾ ਨੰਬਰ 1, ਠੰਡੀ ਸੀਲ ਆ, ਸੂਈ ਸਵਾਈ ਹੈ, ਬੱਚਾ ਮਗਰ ਵੱਛੀ ਹੈ, ਵੱਛੀ ਵੀ ਬਹੁਤ ਚੰਗੀ ਹੈ ਬਾਈ। ਤੋਰਾ ਦੇਖੋ, ਤੋਰਾ ਵੀ ਨੰਬਰ 1। ਤੇ ਕੀ ਮੁੱਲ ਆ ਬਾਈ ਜਾਇਜ਼ ਜਿਹਾ?
ਇਹਦਾ ਲੈਣ ਦੇਣ ਮੁੱਲ 60,000 ਆ ਜੀ।
ਮਾਣ ਤਾਣ ਹੋ ਜੂ?
ਹਾਂਜੀ, ਮਾਣ ਤਾਣ ਹੋਊ।
ਠੀਕ ਆ, 60,000 ਰੁਪਿਆ ਮੁੱਲ ਆ, ਮਾਣ ਤਾਣ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਪੱਕਾ ਮੰਨਦੀ ਥੋੜਾ ਜਿਹਾ।
ਠੀਕ ਆ। ਲੇਵਾ ਕਮਾਲ ਆ, ਲੇਵਾ ਬਹੁਤ ਸੋਹਣਾ ਤਿਆਰ ਕਰਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਵਾਈ ਨੰਬਰ 1, ਸੂਈ ਸਵਾਈ, ਬੱਚਾ ਮਗਰ ਵੱਛੀ, ਵੱਛੀ ਨੇ ਵੀ ਸਾਲ ਡੇਢ ਸਾਲ ਨੂੰ ਬਈ ਨਾਲ ਹੀ ਤਿਆਰ ਹੋ ਜਾਣਾ। ਵੱਛੀ ਦੀ ਕੁਆਲਿਟੀ ਵੀ ਬਹੁਤ ਚੰਗੀ ਆ। ਖੈਰ ਵਹਿੜ ਵੀ ਚੰਗੀ ਆ, ਵੱਡੇ ਕੱਦ ਚ ਆ ਬਈ, ਪ੍ਰਿੰਟ ਬਹੁਤ ਚੰਗਾ, ਥਣ ਵੀ ਬਹੁਤ ਚੰਗਾ, ਚਵਾਈ ਵੀ ਬਾਈ ਕਹਿੰਦਾ ਚੰਗੀ ਆ। ਮੁੱਲ 60,000, ਮਾਣ ਤਾਣ ਜ਼ਰੂਰ ਹੋ ਜੂ। ਅੱਗੇ ਬਾਈ 2 ਨੰਬਰ ਤੇ ਕਿਹੜਾ ਸੂਆ ਸੂੰਦੀ ਆ?
ਇਹ ਵੀ ਦੂਜਾ ਸੂਆ ਸੂੰਦੀ ਹੈ ਜੀ ਇਹ।
ਕਿੰਨੇ ਕੁ ਦਿਨ ਲੈਂਦੀ ਆ ਇਹ?
ਇਹਦੇ 27 ਤਰੀਕ ਨੂੰ ਦਿਨ ਪੂਰੇ ਜੀ ਇਹਦੇ।
ਅੱਜ ਕਿੰਨੀ ਹੋ ਗਈ ਬਾਈ?
ਅੱਜ 20 ਤਰੀਕ ਹੈ ਜੀ।
20 ਤਰੀਕ ਆ, 7 ਕੁ ਦਿਨ ਪਏ ਆ ਹਨਾ?
ਹਾਂਜੀ, ਹਫਤਾ ਖੰਡ ਉੱਤੇ ਲੈ ਜਾਂਦਾ ਪਸ਼ੂ।
ਸਹੀ ਆ ਬਾਈ। ਤੇ ਕੀ ਰਿਕਾਰਡ ਆ ਦੁੱਧ ਦਾ ਬਾਈ ਇਹਦਾ?
ਇਹਦਾ 18 ਕਿਲੋ ਦਾ ਰਿਕਾਰਡ ਆ ਜੀ ਇਹਦਾ।
18 ਕਿਲੋ।
ਬਾਕੀ
ਫੁੱਲ ਬਿਊਟੀ ਆ, ਫੁੱਲ ਕੱਦ ਆ, ਪ੍ਰਿੰਟ ਬੜਾ ਚੰਗਾ। ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ। ਉਹਦੇ ਨੂੰ ਅਡਰ ਆ ਜਿਹੜਾ ਕਰਮ ਵਾਲੀ ਨੇ ਕਮਾਲ ਦਾ ਤਿਆਰ ਕਰ ਲੈਣਾ। ਗੁਲਾਬੀ ਥਣ ਲੱਗਿਆ, ਮੁੱਠੀ ਵਾਲਾ ਥਣ। ਹਫ਼ਤੇ ਖੰਡ ਦੀ ਕੱਚੀ ਆ ਬਈ, 2-4 ਦਿਨ ਉੱਤੇ ਵੀ ਲਿਜਾ ਸਕਦੀ ਆ। ਥਣ ਬਹੁਤ ਚੰਗਾ ਲੱਗਿਆ ਬਾਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਆ। ਇਹਦਾ ਮੁੱਲ ਕੀ ਆ ਬਾਈ ਕੱਚੀ ਕੱਚੀ ਦਾ?
ਇਹ ਕੱਚੀ ਦਾ ਮੁੱਲ ਆ ਜੀ 60,000 ਰੁਪਈਆ ਇਹਦਾ ਵੀ। ਤੇ ਮਾਣ ਤਾਣ ਇਹਦਾ ਵੀ ਹੋ ਜਾਊਗਾ ਵਿੱਚ।
ਬਹੁਤ ਠੀਕ ਆ ਬਾਈ, 60,000 ਰੁਪਈਆ ਮੁੱਲ ਆ ਵੀਰੇ, ਮਾਣ ਤਾਣ ਜਿਹੜਾ ਮੌਕੇ ਤੇ ਜ਼ਰੂਰ ਹੋਊਗਾ। ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਅਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰ ਲੈਣਾ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਦੇ ਥਣ ਤੇ ਢਿੱਲਾਂ ਤੋਂ ਜੱਜਮੈਂਟ ਲਾਇਓ, ਲੇਵਾ ਜਿਹੜਾ ਇਹਨੇ ਕਮਾਲ ਦਾ ਤਿਆਰ ਕਰਨ ਵਾਲਾ। ਕੱਲੀ ਕੱਚੀ ਕੱਚੀ ਆ, ਕਿਆ ਬਾਤ ਆ, ਢਿੱਲਾਂ ਬਹੁਤ ਪਈਆਂ ਹਨ। ਸਾਰੀਆਂ ਬਲ ਢਿੱਲਾਂ ਕੱਢੋ, ਫਿਰ ਕਰਮ ਵਾਲੀ ਨੇ ਸੂਣਾ ਗਾ ਬਾਈ। ਮੁੱਲ ਜਾਇਜ਼ ਆ, ਮਾਣ ਤਾਣ ਜ਼ਰੂਰ ਹੋ ਜਾਊਗਾ। ਅੱਗੇ ਬਾਈ ਤੋਕੜ।
ਇਹ ਤੋਕੜ ਹੈ ਜੀ ਇਹ।
ਕਿਹੜਾ ਸੂਆ ਸੂਈ ਵੀ ਆ?
ਇਹ ਤੀਜਾ ਸੂਆ ਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ 3.5 ਮਹੀਨੇ ਹੋ ਗਏ ਜੀ ਸੂਈ ਨੂੰ।
ਦੁੱਧ ਕਿੰਨਾ ਬਾਈ ਹੁਣ?
ਦੁੱਧ ਇਹ ਥੱਲੇ 12 ਕਿਲੋ, ਆਪਾਂ 11 ਕਹਿ ਕੇ ਦੇ ਦੇਣੀ ਹੈ ਜੀ।
ਠੀਕ ਹੈ, ਨੈਟ ਤਿਆਰ ਆ ਬਾਈ?
ਹਾਂਜੀ, ਨੈਟ। ਚੋ ਲੇ ਅਗਲਾ, ਤਿੰਨ ਡੰਗ ਚੋ ਲੇ, ਕੋਈ ਇਤਰਾਜ਼ ਨਹੀਂ ਜੀ।
ਚੱਕ ਬਾਈ, ਖੋਲ ਲਾ ਬਾਈ, ਤੋਰ ਕੇ ਦਿਖਾ ਦੇ। ਢਾਂਚਾ ਚੰਗਾ, ਕੱਦ ਚੰਗਾ, ਚਮਕ ਚੰਗੀ ਆ, ਥਣ ਨੇੜ ਤੋਂ ਚੈੱਕ ਕਰਵਾਨੇ, ਫੇਸ ਬੜਾ ਚੰਗਾ, ਫੈਂਟ ਬਹੁਤ ਹੁੰਦੀ ਉਹ।
ਹਾਂਜੀ, ਇਹਦੀ 5 ਫੈਂਟ ਆਉਂਦੀ ਹੈ ਜੀ।
ਫੈਂਟ ਤਾਂ ਚੰਗੀ ਹੁੰਦੀ ਆ ਕਿਉਂ ਇੱਕ ਤਾਂ ਬਈ ਤੋਕੜ ਹੋਈ ਵੀ ਆ, ਇੱਕ ਥੋੜੀ ਕ੍ਰਾਸ ਅੰਗ ਆ ਬਈ, ਤੇ ਫੈਂਟ ਬਾਈ ਕਹਿੰਦਾ ਫੁੱਲ ਆਉਂਦੀ ਆ, ਮੱਝਾਂ ਨਾਲ ਦਾ ਦੁੱਧ ਹੋਊਗਾ, ਬਰੀਡ ਚੰਗੀ ਆ ਖੈਰ ਬਾਈ। ਤੇ ਮੁੱਲ ਕੀ ਆ ਬਾਈ ਜਾਇਜ਼ ਇਹਦਾ?
ਇਹਦਾ 30,000 ਰੁਪਈਆ ਮੁੱਲ ਆ ਜੀ।
ਮਾਣ ਤਾਣ ਹੋ ਜੂ?
ਹਾਂਜੀ, ਮਾਣ ਤਾਣ ਕਰ ਦਿਆਂਗੇ ਜੀ।
ਠੀਕ ਆ ਬਾਈ, 30,000 ਰੁਪਈਆ ਮੁੱਲ ਆ, ਮਾਣ ਤਾਣ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ। ਮੁੱਲ ਜਾਇਜ਼ ਆ, ਥਣ ਲੇਵਾ ਚੰਗਾ। ਇਹਦੀ ਚਵਾਈ ਕਿੰਨੇ ਵਜੇ ਕਰੀ ਸੁਬਾਹ ਬਾਈ?
ਇਹਦੀ 6:30 ਵਜੇ ਚਵਾਈ ਹੋਈ ਹੈ ਜੀ।
6:30 ਵਜੇ ਚਵਾਈ ਹੋਈ ਆ, 11 ਕੁ ਵਜੇ ਦਾ ਟਾਈਮ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ, ਸ਼ਾਮ ਤੱਕ ਆਰਡਰ
ਹੁਣ ਡਰਦੀ ਆ, ਊਂ ਸੀਲ ਇੰਨੀ ਆ ਵੀ ਨਿਆਣਾ ਵੀ ਨਾ ਪਾਓ। ਚਾਹੇ ਬੁੜੀ ਚੋਈ ਜਾਵੇ ਚਾਹੇ ਬੰਦਾ। ਭੂਰ ਸ਼ਰਲਾ ਕੋਈ ਥਣ ਦੀ ਹਰੇਕ ਚੀਜ਼ ਦੀ ਗਾਰੰਟੀ ਹੋਊਗੀ।
ਠੀਕ ਆ।
ਤੇ ਨਿਆਣਾ ਵੀ ਨਾ ਪਾਇਓ, ਇੰਨੀ ਸੀਲ ਆ।
ਠੰਡੀ ਫੁੱਲ ਆ ਵੀ, ਥੋੜਾ ਮੈਥੋਂ ਜਗਦੀ ਆ, ਕੁਛ ਕੈਮਰੇ ਤੋਂ ਜਗਦੀ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਥਣ ਦਿਖਾ ਦੇ ਲੈ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਲੈ ਜਿਵੇਂ ਲੈ ਚਵਾਈ ਬਹੁਤ ਚੰਗੀ ਆ ਨਾ, ਲੈ।
ਧਾਰਾਂ ਵੀ ਲੈ। ਭੂਰ ਸ਼ਰਲੇ ਦੀ ਗਾਰੰਟੀ ਹੋਊਗੀ।
ਦੁੱਧ ਆ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਹਿੱਲਣਾ ਹੈ ਨਹੀਂਗਾ। ਬਾਈ ਦੀ ਗੱਲ ਸਹੀ ਹੈ, ਥੋੜਾ ਜਿਹਾ ਓਪਰਾ ਮੰਨਦੀ ਆ ਮੈਥੋਂ। ਤੇ ਠੰਡੀ ਠੁੰਡੀ ਕਰਮ ਵਾਲੀ ਫੁੱਲ ਆ ਬਾਈ, ਮੁੱਲ ਵੀ ਜਾਇਜ਼ ਆ, ਮਾਣ ਤਾਣ ਹੋਣਾਗਾ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।